ਜਦੋਂ ਆਪਾਂ ਕਿਸੇ ਗਲਤ ਤਰੀਕੇ ਨਾਲ ਬਾਹਰ ਜਾਂਦੇ ਆ ਤਾਂ ਉਹਦਾ ਫਿਰ ਰਿਜ਼ਲਟ ਸੂਨਰ অর ਲੇਟਰ ਸਾਨੂੰ ਦੇਖਣਾ ਹੀ ਪੈਂਦਾ ਆ ਜਿਹੜੇ ਅਨਡਾਕੂਮੈਂਟਡ ਪਰਸਨਸ ਉਥੇ ਫਿਰ ਰਹੇ ਨੇ ਘੁੰਮ ਰਹੇ ਨੇ ਤੇ ਜਿਨ੍ਹਾਂ ਤੇ ਕ੍ਰਿਮੀਨਲ ਚਾਰਜ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਚੱਕ ਕੇ ਜਿਹੜੇ ਉਹ ਰਿਪੋਰਟ ਕਰ ਰਹੇ ਨੇ ਅਮਰੀਕਾ ਜੇਕਰ ਕੋਈ ਸਟੇਟਮੈਂਟ ਦਿੰਦਾ ਹੈ ਤਾਂ ਪੂਰੀ ਦੁਨੀਆ ਦਾ ਉਹਦਾ ਫਰਕ ਪੈਂਦਾ ਹੈ ਤੇ ਇਸ ਕਰਕੇ ਜੇ ਉਹ ਅਮਰੀਕਾ ਦਾ ਪ੍ਰੈਜ਼ੀਡੈਂਟ ਆ ਤਾਂ ਉਹ ਆਪਣੇ ਆਪ 'ਚ ਇੱਕ ਪਾਵਰ ਰੱਖਦਾ ਆ ਕੀ ਲੱਗਦਾ ਪੰਜਾਬੀ ਜਿਹੜੋ ਵਾਪਸ ਹੋਣਗੇ ਉਹ ਕਿਸ ਤਰ੍ਹਾਂ ਆਪਣੇ ਘਰ ਨੂੰ ਸੰਭਾਲ ਪਾਣਗੇ ਜਿਹੜੋ ਵਾਪਸ ਹੋਣਗੇ ਉਹਨਾਂ ਲਈ ਇੱਕ ਹੀ ਰਾਹ ਬਚਦਾ ਵਾ ਕਿ ਪਹਿਲਾਂ ਤੇ ਕਰਜ਼ਾ ਲਾਉਣ ਜਿਹੜੀਆਂ ਜ਼ਮੀਨਾਂ ਵੇਚ ਕੇ ਗਏ ਨੇ ਉਹ ਆ ਕੇ ਸ਼ੁਰੂ ਤੋਂ ਸ਼ੁਰੂਆਤ ਕਰਨ ਬਾਅਦ ਤਾਂ ਸਲੋਲੀ ਸਟੇਡੀ ਵੰਦਾ ਰਹਿ ਸਕਦੇ ਆਪਾਂ ਇੱਥੇ ਵੀ ਸਕਸੈਸਫੁਲ ਹੋ ਸਕਦੇ ਆ ਇਦਾਂ ਦੀ ਕੋਈ ਗੱਲ ਨਹੀਂ ਕਿ ਆ ਗਏ ਤਾਂ ਉਹ ਜਿੰਦਗੀ ਖਤਮ ਹੋ ਗਈ ਜਿਹੜਾ ਡੈਪੂਟੇਸ਼ਨ ਵਰਡ ਲੱਗ ਗਿਆ ਉਹਨੂੰ 5 ਸਾਲ ਲਈ ਆਪਣੀ ਹੋਮ ਕੰਟਰੀ ਵਿੱਚ ਰਹਿਣਾ ਪਊਗਾ ਉਸ ਤੋਂ ਬਾਅਦ ਉਹ ਰੀਹੈਬਿਟੇਸ਼ਨ ਪਾ ਕੇ ਜਾਂ ਇੱਕ ਐਪਲੀਕੇਸ਼ਨ ਪਾ ਕੇ ਅਪਰੂਵਲ ਲੈ ਕੇ ਦੁਬਾਰਾ ਵਾਪਸ ਜਾ ਸਕਦਾ ਹੈ ਉਹਨਾਂ ਨੇ ਜਿਹੜਾ ਨਵਾਂ ਐਕਟ ਲੈ ਕੇ ਆਏ ਉਹਦੇ ਵਿੱਚ ਇਹੀ ਕਿਹਾ ਆ ਕਿ ਜਿਹੜਾ ਕੋਈ ਵੀ ਚੋਰੀ ਕਰਦਾ ਹੈ ਜਾਂ ਕੋਈ ਵੀ ਜਿਹੜਾ ਈਵਨ ਜਿਹੜਾ ਇਮੀਗ੍ਰੇਟ ਉੱਤੇ ਲੀਗਲ ਸਟੇਟਸ ਤੇ ਵੀ ਰਹਿ ਰਿਹਾ ਬਟ ਛੋਟੀ ਜਿੱਦਾਂ ਕਹ ਲਓ ਵੀ ਸ਼ਾਪ ਲਿਫਟਿੰਗ ਕਰਦਾ ਹੈ ਥੈਫਟ ਕਰਦਾ ਹੈ ਜੀ ਉਹਦੇ 'ਚ ਵੀ ਫੜਿਆ ਜਾਂਦਾ ਹੈ ਤੋ ਉਹਨੂੰ ਵੀ ਰਿਪੋਰਟ ਕਰੋ ਤੋ ਹੁਣ ਨਵੇਂ ਵੀ ਨਹੀਂ ਜਾ ਸਕਦੇ ਉਹਨਾਂ ਨੇ ਇੱਕ ਗਵੰਡ ਨਾਮਾ ਬੇਨਾਮੀ ਇੱਕ ਜੇਲ੍ਹ ਆ ਜਿਹੜੀ ਓਪਨ ਕੀਤੀ ਆ ਜੇਕਰ ਜਿਹੜੇ ਵੀ ਹੁਣ ਉੱਥੇ ਜਾਣਗੇ ਉਹਨਾਂ ਨੂੰ ਚੁੱਕ ਕੇ ਉਹਦੇ ਵਿੱਚ ਸੁਟਿਆ ਜਾਊਗਾ ਤਾਂ ਉੱਥੇ ਜਾਣਾ ਹੁਣ ਨੈਕਸਟ ਟੂ ਇੰਪੋਸੀਬਲ ਆ ਜਿਹੜੇ ਗਏ ਆ ਉਹ ਵੀ ਸੁਖ ਸੁਖਾਣਾ ਵਾਪਸ ਆ ਜਣੇ ਜਿਹੜੇ 2 ਨੰਬਰ 'ਚ ਉੱਥੇ ਪਹੁੰਚੇ ਆ ਤਾਂ ਉਹੀ ਬੈਸਟ ਵੇ ਆ ਨਹੀਂ ਤੇ ਉਥੋਂ ਦੀ ਜੇਲਾਂ 'ਚ ਸੜਨਗੇ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇੱਕ ਵੱਡਾ ਫੈਸਲਾ ਭਾਰਤੀਆਂ ਵਾਸਤੇ ਲਿੱਤਾ ਗਿਆ ਹੈ ਜਿਸ ਵਿੱਚ ਉਹਨਾਂ ਵੱਲੋਂ 18000 ਦੇ ਕਰੀਬ ਰਹਿ ਰਹੇ ਭਾਰਤੀ ਮੂਲ ਦੇ ਲੋਕਾਂ ਨੂੰ ਰਿਪੋਰਟ ਕਰਨ ਦੀ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਗਈ ਹੈ ਕੱਲ ਜੋ ਹੈ ਸੀ 770 ਦੇ ਵਿੱਚ 205 ਦੇ ਕਰੀਬ ਜੋ ਹੈ ਜਹਾਜ਼ ਦੇ ਵਿੱਚ ਜੋ ਪੰਜਾਬੀ ਨੇ ਜਾਂ ਭਾਰਤੀ ਨੇ ਉਹ ਅੰਮ੍ਰਿਤਸਰ ਪਹੁੰਚਣਗੇ ਇਸ ਲਈ ਬਾਬਾ ਸਾਣਾ ਗੱਲਬਾਤ ਕਰਨ ਲਈ ਤਿਆਰ ਨੇ ਐਸਪੀ ਸਿੰਘ ਰੰਦਾਬਾਜੀ ਐਡਵੋਕੇਟ ਸਾਹਿਬ ਕੀ ਹਾਲਚਾਲ ਨੇ ਔਰ ਜੋ ਤੁਸੀਂ ਪਹਿਲਾਂ ਕਿਹਾ ਸੀਗਾ ਕਿ ਲੋਕਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਅਕਸਰ ਇਹ ਰਿਪੋਰਟਿੰਗ ਜਿਹੜੀ ਸ਼ੁਰੂ ਹੋਏਗੀ ਉਹ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ ਪਰ ਤੁਸੀਂ ਕੀ ਕਹਿਣਾ ਚਾਹੋਗੇ ਸਤਿਕਾਰ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਦੋਂ ਆਪਾਂ ਕਿਸੇ ਗਲਤ ਤਰੀਕੇ ਨਾਲ ਬਾਹਰ ਜਾਂਦੇ ਆ ਤਾਂ ਉਹਦਾ ਫਿਰ ਰਿਜ਼ਲਟ ਸੂਨਰ ਔਰ ਲੇਟਰ ਸਾਨੂੰ ਵੇਖਣਾ ਹੀ ਪੈਂਦਾ ਆ ਤਾਂ ਉਹ ਉਹਦੇ ਜੇਕਰ ਉਹਨੂੰ ਹੀ ਦੇਖੀਏ ਤਾਂ ਹੁਣ ਉਹਦੇ ਵਿੱਚ ਜਿਹੜੇ ਸਟੂਡੈਂਟਸ ਨੇ ਜਾਂ ਜਿਹੜੇ ਵੀ ਇੰਟਰਨੈਸ਼ਨਲ ਜਿਹੜੇ ਵੀ ਆਪਣੇ ਗਏ ਨੇ ਉਹਨਾਂ ਨੂੰ ਹੁਣ ਵਾਪਸ ਆਉਣਾ ਪੈ ਰਿਹਾ ਹਮ ਯਾ ਲੇਕਿਨ ਜਿਸ ਤਰ੍ਹਾਂ ਡਿਪੋਰਟ ਸ਼ਬਦ ਨਾਲ ਲੱਗ ਗਿਆ ਔਰ 205 ਬਹੁਤ ਵੱਡੀ ਰੇਸ਼ੋ ਆ ਔਰ 18000 ਉਤੋਂ ਵੱਡੀ ਰੇਸ਼ੋ ਆ ਕੀ ਲੱਗਦਾ ਪੰਜਾਬੀ ਜਿਹੜੋ ਵਾਪਸ ਹੋਣਗੇ ਉਹ ਕਿਸ ਤਰ੍ਹਾਂ ਆਪਣੇ ਘਰ ਨੂੰ ਸੰਭਾਲ ਪਾਣਗੇ ਕਿਉਂਕਿ ਬਹੁਤ ਸਾਰੇ ਪੈਸੇ ਜਿਹੜੇ ਲਗਾ ਕੇ ਉਹਨਾਂ ਵੱਲੋਂ ਪਹਿਲਾਂ ਹੀ ਜਿਹੜਾ ਵਾ ਯੂਐਸ ਦੇ ਵਿੱਚ ਜਿਹੜਿਆ ਉਹ ਜਾਇਆ ਗਿਆ ਸੀਗਾ ਵੇਖੋ ਜੀ ਪਹਿਲਾਂ ਤਾਂ ਆਪਾਂ ਇਹਨੂੰ ਦੋ ਹਿੱਸਿਆਂ 'ਚ ਵੰਡ ਲਈਏ ਵੀ ਡਿਪੋਰਟ ਹੋਣ ਕੌਣ ਰਿਹਾ ਹੈ ਜਿਹੜੇ ਤੇ ਰਾਈਟ ਨਾਓ ਯੂਐਸ ਨੇ ਇਹ ਕਿਹਾ ਕਿ ਜਿਨ੍ਹਾਂ ਕੋਲ ਕੋਈ ਵੀ ਉਥੇ ਡਾਕੂਮੈਂਟੇਸ਼ਨ ਨਹੀਂ ਹੈਗੀ ਜਿਹੜੇ ਅਨਡਾਕੂਮੈਂਟਡ ਪਰਸਨਸ ਉਥੇ ਫਿਰ ਰਹੇ ਨੇ ਘੁੰਮ ਰਹੇ ਨੇ ਤੇ ਜਿਨ੍ਹਾਂ ਤੇ ਕ੍ਰਿਮੀਨਲ ਚਾਰਜ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਚੱਕ ਕੇ ਜਿਹੜੇ ਉਹ ਰਿਪੋਰਟ ਕਰ ਰਹੇ ਨੇ ਉਹਦੇ ਵਿੱਚ ਜਿਹੜੇ ਬਹੁਤ ਜ਼ਿਆਦੇ ਜਿਹੜੇ ਉਥੇ ਕਾਫੀ ਟਾਈਮ ਤੋਂ ਰਹਿ ਰਹੇ ਨੇ ਕੈਸ਼ ਕੰਮ ਕਰ ਰਹੇ ਨੇ ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟਸ ਨਹੀਂ ਹੈਗੇ ਜਦੋਂ ਉਹ ਫੜੇ ਜਾਂਦੇ ਨੇ ਤੇ ਉਹਨਾਂ ਨੂੰ ਫਿਰ ਰਿਪੋਰਟ ਕੀਤਾ ਜਾਂਦਾ ਇੱਕ ਤਾਂ ਉਹ ਨੇ ਹੁਣ ਦੂਸਰੀ ਗੱਲ ਆ ਜਾਂਦੀ ਹੈ ਕਿ ਜਿਹੜੇ ਇੰਡੀਆ ਚ ਵਾਪਸ ਹੋਣਗੇ ਹੁਣ ਵੇਖੋ ਜੀ ਜਿਨ੍ਹਾਂ ਨੇ 35 40 ਲੱਖ ਡਾਲਰ 35 4 ਲੱਖ ਰੁਪਈਆ ਲਾ ਕੇ ਉੱਥੇ ਗਏ ਆ ਜਦੋਂ ਹੁਣ ਵਾਪਸ ਆਉਣਗੇ ਉਹਨਾਂ ਲਈ ਇੱਕ ਹੀ ਰਾਹ ਬਚਦਾ ਵਾ ਕਿ ਪਹਿਲਾਂ ਤੇ ਕਰਜ਼ਾ ਲਾਉਣ ਜਿਹੜੀਆਂ ਜ਼ਮੀਨਾਂ ਵੇਚ ਕੇ ਗਏ ਨੇ ਉਹ ਆ ਕੇ ਸ਼ੁਰੂ ਤੋਂ ਸ਼ੁਰੂਆਤ ਕਰਨ ਬਟ ਇਹ ਆ ਕਿ ਦੇਰਾਏ ਇਦਾਂ ਨਹੀਂ ਹੁੰਦਾ ਕਿ ਹੁਣ ਤੁਸੀਂ ਆ ਗਏ ਹੋ ਤੇ ਹੁਣ ਆ ਕੇ ਇੱਥੇ ਕੁਝ ਕਰ ਨਹੀਂ ਸਕਦੇ ਬਟ ਇੱਥੇ ਬਹੁਤ ਜ਼ਿਆਦਾ ਕੰਮ ਇੰਡੀਆ ਦੇ ਵਿੱਚ ਗਰੋਅ ਕਰ ਰਹੇ ਨੇ ਜੇਕਰ ਤੁਸੀਂ ਸਟਾਰਟ ਦੁਬਾਰਾ ਤੋਂ ਵੀ ਸਟਾਰਟ ਓਵਰ ਕਰਨਾ ਪੈਂਦਾ ਵਾ ਤਾਂ ਸ਼ੁਰੂਆਤ ਕਦੇ ਨਾ ਕਦੇ ਜੇ ਕਰਦੇ ਆ ਤਾਂ ਸਲੋਲੀ ਐਂ ਸਟੇਡੀ ਵੰਦਾ ਰਹਿ ਸਕਦੇ ਆ ਆਪਾਂ ਇੱਥੇ ਵੀ ਸਕਸੈਸਫੁਲ ਹੋ ਸਕਦੇ ਆ ਇਦਾਂ ਦੀ ਕੋਈ ਗੱਲ ਨਹੀਂ ਕਿ ਆ ਗਏ ਤਾਂ ਤੁਹਾਡੀ ਜ਼ਿੰਦਗੀ ਖਤਮ ਹੀ ਹੋ ਜਾਊਗੀ ਜੇਕਰ ਕੋਈ ਵਿਅਕਤੀ ਰਿਪੋਰਟ ਹੁੰਦਾ ਤਾਂ ਉਸ ਤੋਂ ਬਾਅਦ ਕਿੰਨੇ ਸਮੇਂ ਬਾਅਦ ਜਿਹੜਾ ਹੈ ਦੁਬਾਰਾ ਜਿਹੜਾ ਉੱਥੇ ਜਾ ਸਕਦਾ ਹੈ ਲਾਅ ਕੀ ਕਹਿੰਦਾ ਇਹਦੇ ਵਿੱਚ ਲਾਅ ਦੇਖੋ ਜੀ ਇਹਦੇ ਵਿੱਚ ਹੁਣ ਇੱਕ ਨਵਾਂ ਜਿਹੜਾ ਲੇਕਨ ਰੈਲੀ ਐਕਟ ਜਿਹੜਾ ਇਹਨਾਂ ਨੇ ਪਾਸ ਕਰਤਾ ਆ 2 ਵੀਕ ਪਹਿਲਾਂ ਉਹਦੇ ਬਾਰੇ ਵੀ ਮੈਂ ਬਾਅ ਅਮਰੀਕਾ ਚਾਹੇ ਕੈਨੇਡਾ ਤੋਂ ਇੰਡੀਆ ਆਉਂਦਾ ਆ ਤਾਂ ਉਹਨੂੰ ਮਿਨੀਮਮ 5 ਸਾਲ ਦੇ ਲਈ ਜਿਹਦੇ ਨਾਲ ਡੈਪੂਟੇਸ਼ਨ ਵਰਡ ਲੱਗ ਗਿਆ ਉਹਨੂੰ 5 ਸਾਲ ਲਈ ਆਪਣੀ ਹੋਮ ਕੰਟਰੀ ਵਿੱਚ ਰਹਿਣਾ ਪਊਗਾ ਉਸ ਤੋਂ ਬਾਅਦ ਉਹ ਰੀਹੈਬਿਟੇਸ਼ਨ ਪਾ ਕੇ ਜਾਂ ਇੱਕ ਐਪਲੀਕੇਸ਼ਨ ਪਾ ਕੇ ਅਪਰੂਵਲ ਲੈ ਕੇ ਦੁਬਾਰਾ ਵਾਪਸ ਜਾ ਸਕਦਾ ਆ ਹੁਣ ਡੈਪੂਟੇਸ਼ਨ ਦੇ ਵਿੱਚ ਜਿਹੜੇ ਕ੍ਰਿਮੀਨਲ ਚਾਰਜ ਨੇ ਜਿਨ੍ਹਾਂ ਤੇ ਸੀਰੀਅਸ ਕ੍ਰਿਮੀਨਲ ਚਾਰਜ ਲੱਗ ਰਿਹਾ ਸੀਗਾ ਉਹਨੂੰ ਉਹਨੂੰ ਲੈ ਕੇ ਹੁਣ ਇੰਡੀਆ ਦੇ ਵਿੱਚ ਜਾਂ ਕਿਸੇ ਬਾਕੀ ਕੰਟਰੀਆਂ ਦੇ ਵਿੱਚ ਰਿਪੋਰਟ ਕਰ ਰਹੇ ਸੀਗੇ ਹੁਣ ਉਹਨਾਂ ਨੇ ਜਿਹੜਾ ਨਵਾਂ ਲੇਕਿਨ ਰੈਲੀ ਐਕਟ ਪਾਸ ਕੀਤਾ ਇਹਦੇ ਵਿੱਚ ਕੀ ਕੀਤਾ ਲੇਕਿਨ ਰੈਲੀ ਕੋ ਕੁੜੀ ਸੀਗੀ ਜਿਹਨੂੰ ਕੀ ਹੋਇਆ ਸੀਗਾ ਜਿਹਨੂੰ ਕਿਸੇ ਇੱਕ ਇੱਕ ਬੰਦਾ ਸੀਗਾ ਜਿਨੇ ਪਹਿਲਾਂ ਥੈਫਟ ਕੀਤੀ ਸੀ ਤੇ ਉਹਨਾਂ ਨੇ ਛੜਤਾ ਜਿਹੜਾ ਕਿ ਉੱਥੇ ਇਮੀਗਰੈਂਟ ਸੀਗਾ ਉਸ ਤੋਂ ਬਾਅਦ ਉਸਨੇ ਉਹ ਕੁੜੀ ਨੂੰ ਮਾਰਤਾ ਤੇ ਯੂ ਐਸ ਗਵਰਨਮੈਂਟ ਇਹ ਕਹਿੰਦੀ ਸੀ ਕਿ ਜੇਕਰ ਇਹਨੇ ਚੋਰੀ ਕੀਤੀ ਤੇ ਇਹਨੂੰ ਚੁੱਕ ਕੇ ਇੰਡੀਆ ਵਾਪਸ ਰਿਪੋਰਟ ਕਰ ਦਿੰਦੇ ਜਿਹੜੀ ਵੀ ਕੰਟਰੀ 'ਚ ਸੀਗਾ ਉਹ ਤੇ ਉਹ ਕੁੜੀ ਮਰਨੀ ਨਹੀਂ ਸੀ ਉਹਨਾਂ ਨੇ ਜਿਹੜਾ ਨਵਾਂ ਐਕਟ ਲੈ ਕੇ ਆਏ ਉਹਦੇ ਵਿੱਚ ਇਹੀ ਕਿਹਾ ਆ ਕਿ ਜਿਹੜਾ ਕੋਈ ਵੀ ਚੋਰੀ ਕਰਦਾ ਆ ਜਾਂ ਕੋਈ ਵੀ ਜਿਹੜਾ ਈਵਨ ਜਿਹੜਾ ਇਮੀਗ੍ਰੈਂਟ ਉੱਥੇ ਲੀਗਲ ਸਟੇਟਸ ਤੇ ਵੀ ਰਹਿ ਰਿਹਾ ਬਟ ਛੋਟੀ ਜਿੱਦਾਂ ਕਰ ਲੋ ਵੀ ਸ਼ਾਪ ਲਿਫਟਿੰਗ ਕਰਦਾ ਹੈ theft ਕਰਦਾ ਹੈ ਜੇ ਉਹਦੇ 'ਚ ਵੀ ਫੜਿਆ ਜਾਂਦਾ ਹੈ ਉਹਨੂੰ ਵੀ ਰਿਪੋਰਟ ਕਰੋ ਲੇਕਿਨ ਜਿਸ ਤਰ੍ਹਾਂ ਬਹੁਤ ਸਾਰੇ ਮੂਵੀਜ਼ 'ਚ ਵੀ ਦਿਖਾਇਆ ਗਿਆ ਕਿ ਬੋਡੀ ਮੁਸ਼ਕਲ ਜਿਹੇ ਆ ਉਹ ਕਿ ਲੋਕੀ ਅਮਰੀਕਾ ਪਹੁੰਚਦੇ ਨੇ ਲੇਕਿਨ ਹੁਣ ਕਿੰਨਾ ਕੁ ਰਾ ਉਹਨਾਂ ਦਾ ਔਖਾ ਹੁੰਦਾ ਹੈ ਨਜ਼ਰ ਆਏਗਾ ਔਰ ਲਾਇਰ ਵਿੱਚ ਕੁਛ ਨਾ ਕੁਛ ਹੈਲਪ ਕਰ ਸਕਦਾ ਉਹਨਾਂ ਨੂੰ ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕਾਂ ਨੇ ਪੈਸੇ ਦਿੱਤੇ ਹੋਣਗੇ ਇਮੀਗ੍ਰੇਸ਼ਨ ਸੈਂਟਰਸ ਵਾਲਿਆਂ ਨੂੰ ਕਿ ਉਹਨਾਂ ਨੂੰ ਪੈਸੇ ਉਹਨਾਂ ਨੂੰ ਵਾਪਸ ਦਿਵਾਏ ਜਾ ਸਕਦੇ ਹੋ ਲੱਗ ਉਹਨਾਂ ਦੇ ਵਿੱਚ ਵੇਖੋ ਜੀ ਇੱਥੇ ਆ ਕੇ ਗਵਰਨਮੈਂਟ ਦੇ ਵਿੱਚ ਜਿੱਦਾਂ ਚੀਟਿੰਗ ਦਾ ਕੋਈ ਆਪਾਂ ਕੇਸ ਦਰਜ ਕਰ ਸਕਦੇ ਹਾਂ ਬਟ ਇਹਦੇ ਵਿੱਚ ਅਸੀਂ ਹੀ ਉਹ ਚੀਜ਼ ਨੂੰ ਲੈ ਕੇ ਝੂਠੇ ਹਾਂ ਕਿ ਅਸੀਂ ਕਿਹੜਾ ਕੰਟਰੈਕਟ ਕੀਤਾ ਉਹਨਾਂ ਨਾਲ ਰਾਈਟ ਉਹ ਕੰਟਰੈਕਟ ਮੈਨੂੰ ਨਹੀਂ ਲੱਗਦਾ ਵੀ ਉਹ ਕਾਨੂੰਨ ਦੀ ਨਜ਼ਰਾਂ ਦੇ ਵਿੱਚ ਆ ਕੇ ਤੋਂ ਕੋਈ ਹੱਲ ਪਾ ਲੈ ਸਕਦੇ ਨੇ ਬਟ ਸਟਿਲ ਉਹ ਇੱਥੇ ਪ੍ਰਸੀਡ ਕਰ ਸਕਦੇ ਨੇ ਤਾਂ ਕਿ ਜਿਹੜੇ ਅੱਗੇ ਆਉਣ ਵਾਲੇ ਉਹਨਾਂ ਤੋਂ ਬਚਿਆ ਜਾਵੇ ਤੇ ਰਹੀ ਗੱਲ ਜਿਨ੍ਹਾਂ ਦੀ ਆਲਰੇਡੀ ਡੈਪ ਉੱਥੇ ਕੈਨੇਡਾ ਦੇ ਵਿੱਚ ਉੱਥੇ ਅਮਰੀਕਾ ਦੇ ਵਿੱਚ ਬੈਠੇ ਨੇ ਉਹਨਾਂ ਦੇ ਕੀ ਪ੍ਰੋਬਲਮ ਆ ਸਕਦੀ ਹੈ ਕਿ ਉਹਨਾਂ ਨੇ ਹੁਣ ਰੈਫਿਊਜੀ ਕਲੇਮ ਨੂੰ ਟੈਂਪਰਰੀ ਬੇਸ ਤੇ ਹਾਲਟ ਕਰਤਾ ਆ ਉਹਨਾਂ ਨੇ ਇੱਕ ਸਸਪੈਂਡ ਕਰਤਾ ਹੈ ਕਿ ਜੋ ਤੱਕ ਪੁਰਾਣੇ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਜੋ ਤੱਕ ਅਸੀਂ ਸੈਟਲਡ ਆਊਨ ਨਹੀਂ ਕਰ ਸਕਦੇ ਅਸੀਂ ਇਹ ਵਾਲਾ ਪਲਾਨ ਜਿਹੜਾ ਹੈ ਉਹ ਅਸੀਂ ਬੰਦ ਕਰ ਦਿੱਤੇ ਪਏ ਆ ਸੋ ਹੁਣ ਨਵੇਂ ਵੀ ਨਹੀਂ ਜਾ ਸਕਦੇ ਉਹਨਾਂ ਨੇ ਇੱਕ ਗਵੰਡ ਨਾਮਾ ਬੇਨਾਮ ਦੀ ਇੱਕ ਜੇਲ੍ਹ ਆ ਜਿਹੜੀ ਓਪਨ ਕੀਤੀ ਆ ਜੇਕਰ ਜਿਹੜੇ ਵੀ ਹੁਣ ਉੱਥੇ ਜਾਣਗੇ ਉਹਨਾਂ ਨੂੰ ਚੁੱਕ ਕੇ ਉਹਦੇ ਵਿੱਚ ਸੁੱਟਿਆ ਜਾਊਗਾ ਤਾਂ ਉੱਥੇ ਜਾਣਾ ਹੁਣ ਨੈਕਸਟ ਟੂ ਇੰਪੋਸੀਬਲ ਆ ਜਿਹੜੇ ਗਏ ਆ ਉਹ ਵੀ ਸੁਖ ਸੁਖਾਣਾ ਵਾਪਸ ਆਜਣੇ ਜਿਹੜੇ 2 ਨੰਬਰ 'ਚ ਉੱਥੇ ਪਹੁੰਚੇ ਆ ਤਾਂ ਉਹੀ ਬੈਸਟ ਵੇ ਆ ਨਹੀਂ ਤੇ ਉਥੋਂ ਦੀ ਜੇਲਾਂ 'ਚ ਛੜਨਗੇ ਲੇਕਿਨ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਲਗਾਤਾਰੀ ਛਾਪੇ ਮਾਰਿਆ ਕੀਤਾ ਜਾ ਰਿਹਾ 700 ਤੋਂ ਵੱਧ ਜਿਹੜੇ ਲੋਕ ਜਿਹੜੇ ਨੇ ਉਹ ਡਿਟੇਨ ਕਰ ਲਿੱਤੇ ਗਏ ਨੇ ਤੁਹਾਨੂੰ ਲੱਗਦਾ ਕਿ ਇਹ ਰੇਸ਼ੋ ਵਧੇਗੀ ਕਿ ਬੇਸ਼ੱਕ 18000 ਕਿਹਾ ਜਾ ਰਿਹਾ ਵੇਖੋ ਜੀ ਹਰ ਜਿਹੜਾ ਡਾਟਾ ਆ ਰਿਹਾ ਉਹਦੇ ਵਿੱਚ ਇਹੀ ਆ ਰਿਹਾ ਇਹਨਾਂ ਦੀ ਵੈਬਸਾਈਟ ਤੇ ਜਿਹੜੇ ਅਪਲੋਡ ਹੋ 800 ਤੋਂ 1000 ਬੰਦਾ ਜਿਹੜਾ ਇਹ ਫੜ ਰਹੇ ਨੇ ਇਹਨਾਂ ਦੀ ਜਿਹੜੀਆਂ ਜਿੱਥੇ ਕੰਮ ਕਰਦੇ ਨੇ ਜਿੱਥੇ ਕੈਸ਼ ਤੇ ਕੰਮ ਕਰਦੇ ਨੇ ਉੱਥੇ ਜਾ ਕੇ ਛਾਪੇ ਮਾਰ ਰਹੇ ਨੇ ਉੱਥੇ ਜਾ ਕੇ ਹਰ ਇੱਕ ਦਾ ਕਾਰਡ ਚੈੱਕ ਕਰ ਰਹੇ ਨੇ ਉਹਦਾ ਸਟੇਟਸ ਚੈੱਕ ਕਰ ਰਹੇ ਨੇ ਉਹਦਾ ਵਰਕ ਪਰਮਿਟ ਚੈੱਕ ਕਰ ਰਹੇ ਨੇ ਤੇ ਜਿਨ੍ਹਾਂ ਕੋਲ ਉਹ ਚੀਜ਼ਾਂ ਨਹੀਂ ਨੇ ਉਹਨੂੰ ਡਿਟੇਨ ਕਰ ਰਹੇ ਨੇ ਕਈ ਵਾਰੀ ਕੀ ਕਰ ਰਹੇ ਨੇ ਕਿ ਜ਼ਿਆਦਾ ਲੋਕਾਂ ਨੂੰ ਡਿਟੇਨ ਕਰਕੇ ਫਿਰ ਜਿਨ੍ਹਾਂ ਕੋ ਡਾਕੂਮੈਂਟੇਸ਼ਨ ਹੈਗੀ ਆ ਉਹਨਾਂ ਨੂੰ ਭੇਜ ਦਿੰਦੇ ਨੇ ਤੇ ਬਾਕੀਆਂ ਨੂੰ ਉੱਥੇ ਰਿਟੇਨ ਕਰਕੇ ਰੱਖ ਲੈਂਦੇ ਨੇ ਸੋ ਇਹਦੇ ਵਿੱਚ ਇਹੀ ਆ ਕਿ ਜਿਹੜੇ ਹੁਣ ਉੱਥੇ ਜਿਨ੍ਹਾਂ ਕੋ ਡਾਕੂਮੈਂਟੇਸ਼ਨ ਹੈਗੀ ਆ ਉਹ ਆਪਣਾ ਵਰਕ ਪਰਮਿਟ ਜਿਹੜਾ ਵੀ ਉਹਨਾਂ ਕੋਲ ਵੀਜ਼ਾ ਆ ਉਹਨਾਂ ਦੀ ਜਿਹੜੀ ਫਿੰਗਰਪ੍ਰਿੰਟ ਆ ਉਹ ਪ੍ਰੋਪਰਲੀ ਸਾਰੇ ਡਾਕੂਮੈਂਟ ਆਪਣੇ ਕੋਲ ਅਪਡੇਟਡ ਰੱਖਣ ਤਾਂ ਕਿ ਜੇਕਰ ਕੋਈ ਉਹਨੂੰ ਡਿਟੇਨ ਕਰਦਾ ਹੈ ਤਾਂ ਸਾਰੀ ਇਨਫੋਰਮੇਸ਼ਨ ਉਹਨੂੰ ਪ੍ਰੋਵਾਈਡ ਕਰਨਾ ਜੇਕਰ ਜਿਸਾ ਤੁਸੀਂ ਡੋਂਕੇ ਦੀ ਗੱਲ ਕੀਤੀ ਜੇ ਕੈਨੇਡਾ ਤੋਂ ਬੰਦਾ ਅਮਰੀਕਾ ਗਿਆ ਤੇ ਉਹਦਾ ਕਿਸ ਤਰ੍ਹਾਂ ਪ੍ਰੋਸੀਜਰ ਹੈਗਾ ਕਿ ਫਿਰ ਉਹ ਪਹਿਲਾਂ ਕੈਨੇਡਾ ਆਏਗਾ ਉਸ ਤੋਂ ਬਾਅਦ ਇੰਡੀਆ ਪਹੁੰਚੇਗਾ ਜਾਂ ਸਿੱਧਾ ਇੰਡੀਆ ਹੀ ਉਹਨਾਂ ਨੂੰ ਉਹਨੂੰ ਜਿਆ ਵਾਪਸ ਭੇਜ ਦਿੱਤਾ ਜਾਏਗਾ ਵੇਖੋ ਜੀ ਜੇਕਰ ਅਮਰੀਕਾ ਦੇ ਵਿੱਚ ਉਹਨੇ ਡੋਂਕੀ ਲਾਉਣ ਤੋਂ ਬਾਅਦ ਅਮਰੀਕਾ ਦੇ ਵਿੱਚ ਉਹ ਰਿਫਿਊਜੀ ਕ ਕੈਨੇਡਾ ਚਲ ਜਾਓ ਕੈਨੇਡਾ ਦੇ ਵਿੱਚ ਵੀ ਉਹ ਦੋ ਨੰਬਰ ਜੀ ਰਹਿ ਸਕਦਾ ਪਰ ਉੱਥੇ ਰਿਫਿਊਜੀ ਕਲੇਮ ਨਹੀਂ ਲਾ ਸਕਦਾ ਕਿਉਂਕਿ ਅਮਰੀਕਾ ਤੇ ਕੈਨੇਡਾ ਦਾ ਇੱਕ ਐਗਰੀਮੈਂਟ ਹੋਇਆ ਸੀ ਜਿਹਨੂੰ ਕਹਿੰਦੇ ਸੀ ਐਸਟੀਸੀਆ ਐਗਰੀਮੈਂਟ ਕਿ ਜਦੋਂ ਤੁਸੀਂ ਪਹਿਲੀ ਕਿਸੇ ਸੇਫ ਕੰਟਰੀ ਦੇ ਵਿੱਚ ਪਹੁੰਚ ਜਾਂਦੇ ਆ ਤੁਸੀਂ ਉੱਥੇ ਰਿਫਿਊਜੀ ਲਾਓ ਆਪਣਾ ਜੇ ਕੈਨੇਡਾ ਤੋਂ ਬੰਦਾ ਅਮਰੀਕਾ ਗਿਆ ਤਾਂ ਫਿਰ ਪਹਿਲਾਂ ਕੈਨੇਡਾ ਹੀ ਆਏਗਾ ਕਹਿੰਦਾ ਮਤਲਬ ਤੁਹਾਡੇ ਹਾਂਜੀ ਜੇਕਰ ਕੈਨੇਡਾ ਗਿਆ ਵਾ ਫਿਰ ਉਹ ਕੈਨੇਡਾ ਦੇ ਵਿੱਚ ਹੀ ਰਿਫਿਊਜੀ ਲਾ ਸਕਦਾ ਯੂਐਸ ਚ ਨਹੀਂ ਲਾ ਸਕਦਾ ਜੇਕਰ ਪਹਿਲਾਂ ਯੂਐਸ ਦੇ ਵਿੱਚ ਪਹੁੰਚਿਆ ਉਹ ਪੋਰਟ ਆਫ ਐਂਟਰੀ ਤੇ ਰਿਫ ਉਹ ਅਸਾਈਲੈਂਟਲੀ ਤੁਹਾਨੂੰ ਜਿਹੜੀ ਕੰਟਰੀ ਤੁਸੀਂ ਪਹਿਲਾਂ ਸੇਫ ਚ ਪਹੁੰਚ ਗਏ ਐ ਐਸਟੀਸੀ ਐਗਰੀਮੈਂਟ ਇਹ ਕਹਿੰਦਾ ਕਿ ਤੁਸੀਂ ਉੱਥੇ ਹੀ ਰਿਫਿਊਜੀ ਲਾ ਸਕਦੇ ਹੋ ਜਿਸ ਮੈਂ ਮੈਂ ਫਿਰ ਕਲੈਰੀਫਿਕੇਸ਼ਨ ਮੈਨੂੰ ਨਾ ਪ੍ਰੋਪਰ ਨਹੀਂ ਆ ਰਹੀ ਜੇ ਸਾ ਸਪੋਜ਼ ਕਰੋ ਮੈਂ ਪਹਿਲੋ ਕੈਨੇਡਾ ਗਿਆ ਉਸ ਤੋਂ ਬਾਅਦ ਮੈਂ ਉੱਥੇ ਰਿਫਿਊਜੀ ਲਗਾਤੀ ਤੇ ਮੈਂ ਚੱਲ ਗਿਆ ਅਮਰੀਕਾ ਦੇ ਵਿੱਚ ਯੂਐਸ ਦੇ ਵਿੱਚ ਜੇ ਮੈਂ ਯੂਐਸ ਚ ਜਿਵੇਂ ਹੋਣਾ ਹੈ ਡਿਪੋਰਟ ਕਰ ਰਹੇ ਨੇ ਹੁਣ ਮੈਨੂੰ ਕੀ ਕੈਨੇਡਾ ਪਹਿਲੋ ਭੇਜਣਗੇ ਕਿ ਸਿੱਧਾ ਇੰਡੀਆ ਹੀ ਭੇਜਣਗੇ ਮੈਨੂੰ ਜੇਕਰ ਤੁਸੀਂ ਰਿਫਿਊਜੀ ਤੁਹਾਡਾ ਸਟੇਟਸ ਉੱਥੇ ਚੱਲ ਰਿਹਾ ਆ ਜਿਹੜੀ ਤੇ ਕੈਨੇਡਾ ਦੇ ਵਿੱਚੋਂ ਕਿਸੇ ਵੀ ਦੇਸ਼ 'ਚ ਭਗੋੜੇ ਜਾਈ ਤਾਂ ਫਿਰ ਉਹ ਹੀ ਵੇਖੂਗਾ ਕਿ ਤੁਹਾਡੀ ਕੰਟਰੀ ਆਫ ਰੀਜ਼ਨ ਕੀ ਆ ਫਿਰ ਉਹ ਤੁਹਾਨੂੰ ਕੰਟਰੀ ਆਫ ਰੀਜ਼ਨ 'ਚ ਭੇਜਣਗੇ ਬਟ ਜੇਕਰ ਤੁਹਾਡਾ ਉੱਥੇ ਕੈਨੇਡਾ ਦੇ ਵਿੱਚ ਕੋਈ ਡਾਕੂਮੈਂਟ ਲੀਗਲ ਹੈਗਾ ਤੁਸੀਂ ਕੁਝ ਡਾਕੂਮੈਂਟੇਸ਼ਨ ਵਿਖਾ ਸਕਦੇ ਕਿ ਮੈਂ ਕੈਨੇਡਾ ਤੇ ਮੇਰਾ ਲੀਗਲ ਸਟੇਟਸ ਕੋਈ ਹੈਗਾ ਦੈਨ ਉਹ ਤੁਹਾਨੂੰ ਕੈਨੇਡਾ ਸ਼ਿਫਟ ਕਰਨਗੇ ਲੇਕਿਨ ਜਿਸ ਤਰ੍ਹਾਂ ਹੁਣ 트럼ਪ ਵੱਲੋਂ ਵੀ ਲਗਾਤਾਰ ਹੀ ਅਲੱਗ-ਅਲੱਗ ਜਿਹੜੇ ਨੇ ਪ੍ਰਸਤਾਵ ਪਾਸ ਕੀਤੇ ਜਾ ਰਹੇ ਨੇ ਕੈਨੇਡਾ ਦੇ ਨਾਲ ਵੀ ਆਪਣਾ ਇੱਕ ਹਨਾ ਟੈਰਿਫ ਜਿਹੜਾ ਕੀਤਾ ਜਾ ਰਿਹਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਟੈਰਿਫ ਨੂੰ ਸਾਰਾ ਵੇਖੋ ਜੀ ਕੈਨੇਡਾ ਨੂੰ ਯੂਐਸ ਜਦੋਂ ਇਲੈਕਟ ਹੋਇਆ ਉਹਨਾਂ ਨੇ ਉਦੋਂ ਜਨੂੰ ਕਿਹਾ ਸੀਗਾ ਕਿ ਤੁਹਾਡੇ ਦੇਸ਼ ਚੋਂ ਤੇ ਚਾਈਨਾ ਚੋਂ ਫੈਂਟਨਲ ਬਹੁਤ ਜ਼ਿਆਦੀ ਅਮਰੀਕਾ ਚ ਆ ਰਹੀ ਹੈ ਲੱਖਾਂ ਲੋਕੀ ਹਰ ਸਾਲ ਮਰਦੇ ਆ ਫੈਂਟਨਲ ਤੇ ਫੈਂਟਨਲ ਤੇ ਜਿਹੜੀ ਇਲੀਗਲ ਇਮੀਗ੍ਰੈਂਟ ਆ ਉਹਨੂੰ ਸਟਾਪ ਕੀਤਾ ਜਾਵੇ। ਟਰੂਡੋ ਨੇ 2 ਵੀਕ ਬਾਅਦ ਹੀ ਸਟੇਟਮੈਂਟ ਦੇ ਦਿੱਤੀ ਕਿ ਮੈਂ 1.3 ਬਿਲੀਅਨ ਡਾਲਰ ਲਗਾਉਂਗਾ ਜਿਹਦੇ ਵਿੱਚ ਮੈਂ ਪ੍ਰੋਪਰ ਸਕੁਆਇਰ ਟੀਮ ਡੌਗਸ ਦੀਆਂ ਟੀਮਸ ਸਰਵੇਲੈਂਸ ਆਪਣਾ ਜਿਹੜੀ ਉਹਨਾਂ ਦੀ ਸ਼ੇਅਰਿੰਗ ਆ ਉਹ ਮੈਂ ਕਰੂੰਗਾ ਤੇ ਮੈਂ ਇਹਨਾਂ ਦੇ ਜਿੰਨਾ ਹੋ ਸਕਦਾ ਫੰਡਰਨਲ ਤੇ ਚੈੱਕ ਰੱਖੂੰਗਾ। ਸਟਿਲ ਉਹਨੇ ਕੀ ਕੀਤਾ ਉਹਨੇ ਟੈਰਿਫ ਲਗਾਤਾ ਤੇ ਹੁਣ ਟੈਰਿਫ ਦਾ ਨੁਕਸਾਨ ਵੇਖੋ ਕੀ ਆ ਟੈਰਿਫ ਦਾ ਐਡ ਦੀ ਐਂਡ ਤੇ ਫੋਰ ਏਗਜ਼ਾਮਪਲ ਕੈਨੇਡਾ ਤੋਂ ਕੋਈ ਚੀਜ਼ ਜਾ ਰਹੀ ਆ ਯੂਐਸ ਦੇ ਵਿੱਚ ਤੇ ਉਹਦੇ ਤੇ ਉਹਨਾਂ 25% ਟੈਕਸ ਲਾਤਾ 10 ਅਲਟੀਮੇਟਲੀ ਬਿਜ਼ਨਸਮੈਨ ਨੇ ਤੇ ਆਪਣੀ ਜੇਬ ਚੋਂ ਪੇ ਨਹੀਂ ਕਰਨੇ ਪੇ ਕਿੰਨੇ ਕਰਨੇ ਅਮਰੀਕਾ ਦੇ ਹਾਊਸਹੋਲਡ ਨੇ ਉਹਨਾਂ ਦੀ ਜੇਬ ਚੋਂ ਜਾਊਗਾ ਜਦੋਂ ਅਮਰੀਕਾ ਫਿਰ ਇਹਨੇ ਟਰੂਡੋ ਨੇ ਕੀ ਕੀਤਾ ਇਨ ਰੈਟੇਲੀਏਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਅਮਰੀਕਾ ਤੋਂ ਕੈਨੇਡਾ ਆਉਂਦੀਆਂ ਉਹਦੇ ਤੇ ਟੈਰਿਫ ਲਗਾਤੇ ਹੁਣ ਕੈਨੇਡੀਅਨ ਕਹ ਰਹੇ ਨਹੀਂ ਤੁਸੀਂ ਕੈਨੇਡਾ ਦੀਆਂ ਚੀਜ਼ਾਂ ਖਾਓ ਉਹ ਹੀ ਪਰਚੇਸ ਕਰੋ ਬਟ ਜਿੱਦਾਂ ਕਹਿ ਲਓ ਵੀ ਹੁਣ ਕਈ ਸੋਪਸ ਨੇ ਫਾਰ ਇਗਜ਼ਾਮਪਲ ਜਿਹੜਾ ਡਿਸ਼ਵਾਸ਼ਰ ਚ ਸੋਪ ਪੈਂਦਾ ਉਹ ਕੱਲਾ ਆਉਂਦਾ ਆ ਅਮਰੀਕਾ ਤੋਂ ਹੁਣ ਉਹਦੇ ਤੇ ਕਿੰਨਾ ਉਹਦੇ ਤੇ ਹੀ ਹੁਣ ਟੈਰਿਫ ਲੱਗ ਜਾਂਦਾ ਉਹਦੇ ਉਹਨਾਂ ਨੂੰ ਖਰੀਦਣਾ ਹੀ ਪੈਣਾ ਹੈ ਕਿੰਨਾ ਕੈਨੇਡੀਅਨ ਬਾਇ ਕਰੀ ਜਾਣਗੇ ਤਾਂ ਇਹ ਦੋਵਾਂ ਦੇ ਜਿਹੜੇ ਹਾਊਸਹੋਲਡ ਨੇ ਉਹਨਾਂ ਤੇ ਨੁਕਸਾਨ ਆ ਸੋ ਅਮਰੀਕਾ ਨੇ ਜਦੋਂ ਹੁਣ ਇਹ ਚੀਜ਼ਾਂ ਵੇਖੀਆਂ ਵੀ ਇਹਨਾਂ ਰਿਟੈਲੀਗੇਸ਼ਨ ਚ ਲਾਇਆ ਆ ਤਾਂ ਉਹਨੇ ਹੁਣ ਕੋਸ਼ਿਸ਼ ਚਿਰ ਲਈ ਪਾਜ਼ ਕਰਤਾ ਆ 30 ਦਿਨ ਕਹਿ ਰਿਹਾ ਬਟ ਆਈ ਥਿੰਕ ਅੱਗੇ ਨੂੰ ਫਦਰ ਪਾਜ਼ ਕਰ ਦੇਣਗੇ ਟੈਰਿਫ ਨੂੰ ਤੇ ਨਾਲ ਉਹਨੇ ਕਿਹਾ ਵੀ ਜਿਹੜੇ ਤੁਸੀਂ ਮਈਅਰਸ ਲੈਣੇ ਸੀਗੇ ਫੈਂਟਨਲ ਨੂੰ ਲੈ ਕੇ ਉਹਨੂੰ ਥੋੜੇ ਹੋਰ ਤੇਜ਼ ਕਰੋ ਲੇਕਿਨ ਅਮਰੀਕਾ ਤੇ ਕੈਨੇਡਾ ਦੇ ਵਿੱਚ ਤੇ ਪਿਆਰ ਜਾਂ ਉਹਨਾਂ ਦਾ ਇਤਿਫਾਕ ਜ ਕਿ ਲੱਗਦਾ ਨਹੀਂ ਕਿ ਉਹਨਾਂ ਨੇ ਵੀ 15% ਕਰਤਾ ਆਪਾਂ ਨੂੰ ਦੱਸ ਗਿਆ ਫਿਰ 15 ਹੋ ਗਿਆ ਤਾਂ ਉਹਨੂੰ ਲੱਗਦਾ ਕਿ ਹੁਣ ਅਮਰੀਕਾ ਅਲੱਗ ਮੂਡ ਦੇ ਵਿੱਚ ਨਜ਼ਰ ਆ ਰਹੀ ਹੈ ਜਿਦੂ ਦਾ ਟਰੰਪ ਉਹਨਾਂ ਨੇ ਔਥ ਚੁੱਕੀ ਹੋਈ ਹੈ ਵੇਖੋ ਜੀ ਇਹ ਜਿਹੜੀਆਂ ਇਹਨਾਂ ਦੀਆਂ ਇਕਨੋਮਿਕਸ ਦੀਆਂ ਜਿਹੜੀਆਂ ਇਹ ਟਰਮਸ ਨੇ ਨਾ ਇਹ ਚੇਂਜ ਹੁੰਦੀਆਂ ਰਹਿੰਦੀਆਂ ਨੇਗੋਸ਼ੀਏਸ਼ਨ ਦੇ ਦੇ ਵਿੱਚ ਆਉਂਦੀ ਰਹਿੰਦੀਆਂ ਮੈਂ ਆਪਣੀ ਇੰਸਟਾਗ੍ਰਾਮ ਤੇ ਇੱਕ ਵੀਡੀਓ ਪਾਈ ਸੀਗੀ ਮੈਂ ਆ ਨੈਗੋਸ਼ੀਏਸ਼ਨ ਤੋਂ ਪਹਿਲਾਂ ਵੀਡੀਓ ਪਾਈ ਸੀ ਕਿ ਇਹ ਜਿਹੜੀਆਂ ਨੈਗੋਸ਼ੀਏਸ਼ਨ ਹੈ ਚੱਲਦੀਆਂ ਰਹਿੰਦੀਆਂ ਘਟਦੀਆਂ ਰਹਿਣਗੀਆਂ ਤਾਂ ਮੈਂ 2 ਦਿਨ ਪਹਿਲਾਂ ਵੀਡੀਓ ਪਾਈ ਆ ਤਾਂ ਅੱਜ ਨੈਗੋਸ਼ ਇਨੂੰ ਰੋਕ ਦਿੱਤਾ ਹੈ ਜਿਹੜਾ ਅਮਰੀਕਾ ਆ ਉਹਦੀ ਡੈਮੋਕ੍ਰੇਸੀ 트੍ਰੰਪ ਨੂੰ ਬਹੁਤ ਵੱਡੀ ਆ ਅਮਰੀਕਾ ਇਜ਼ ਟੂ ਬਿਗ ਫਾਰ 트੍ਰੰਪ ਰਾਈਟ ਉਹ ਕੋਈ ਚੀਜ਼ ਲਈ ਕੋਈ ਕਰ ਸਕਦਾ ਆ 2 3 4 ਸਾਲ ਕਿਉਂਕਿ 2 ਸਾਲ ਹੀ ਤੁਸੀਂ ਉੱਥੇ ਪ੍ਰੈਜ਼ੀਡੈਂਟ ਬਣ ਸਕਦੇ ਆ ਉੱਥੇ ਇਹ ਨਹੀਂ ਹੈਗਾ ਕਿ ਤੁਸੀਂ ਬਾਰ ਬਾਰ ਆਈ ਜਾਓ ਤਾਂ ਅਮਰੀਕਾ ਦੀ ਡੈਮੋਕ੍ਰੇਸੀ ਅਮਰੀਕਾ ਦਾ ਜਿਹੜਾ ਜੁਡੀਸ਼ੀਅਲ ਸਿਸਟਮ ਆ ਬਹੁਤ ਜ਼ਿਆਦਾ ਵਧੀਆ ਹੁਣ ਜਿਵੇਂ ਇਹਨੇ ਇਹਨੂੰ ਰੂਲ ਲਾਤਾ ਸੀਗਾ ਵੀ ਬਾਇ ਬਰਥ ਸਿਟੀਜ਼ਨਸ਼ਿਪ ਤੁਸੀਂ ਨਹੀਂ ਲੈ ਸਕਦੇ ਇਹ ਸਾਈਨ ਕਰਤਾ ਸੀਗਾ ਨੇ ਐਗਜ਼ੀਕਿਊਟਿਵ ਆਰਡਰ ਉਹ ਕੋਰਟ ਨੇ ਵਿੱਚ ਉਦੋਂ ਹੀ ਉਹਨੂੰ ਰੋਕ ਦਿੱਤਾ ਵੀ ਨਹੀਂ ਤੂੰ ਇਹ ਤੇਰਾ ਤੇਰੀ ਤੇਰੇ ਚ ਨਹੀਂ ਪਾਵਰ ਨਹੀਂ ਹੈਗੀ ਤੂੰ ਉਹਨੂੰ ਕਰ ਸਕਿਆ ਜਦੋਂ ਤੱਕ ਕਿ ਪ੍ਰੋਪਰਲੀ ਪਾਸ ਨਹੀਂ ਹੁੰਦਾ ਇਹ ਬਿਲ ਸੋ ਕਈ ਚੀਜ਼ਾਂ ਦੇ ਵਿੱਚ ਉਹ ਉਹ ਕੀ ਕਰਦਾ ਆ ਉਹ ਪਹਿਲਾਂ ਇੱਕ ਤੀਰ ਛੱਡ ਦਿੰਦਾ ਟਰੰਪ ਉਹਨੇ ਇੱਕ ਤੀਰ ਛੱਡਤਾ ਵੀ ਮੈਂ ਆ ਕੰਮ ਕਰਨ ਲੱਗਾ ਤੇ ਉਹ ਤੋਂ ਬਾਅਦ ਜਿੱਦਾਂ ਅਸੀਂ ਨਿਊਜ਼ 'ਚ ਬੈਠੇ ਆ ਬਾਕੀ ਜਿਹੜੇ ਬੁੱਧੀਜੀਵੀ ਨਿਊਜ਼ 'ਤੇ ਬੈਠੇ ਨੇ ਉਹ ਦੱਸਦੇ ਆ ਹਾਂ ਇਹ ਕੰਮ ਜਿਹੜਾ ਹੈ ਇਸ ਤਰੀਕੇ ਨਾਲ ਹੋ ਸਕਦਾ ਆ ਇਸ ਤਰੀਕੇ ਨਾਲ ਉਹ ਵੇਅ ਆਊਟ ਕੱਢਦੇ ਨੇ ਫਿਰ ਉਹਨਾਂ ਦੀ ਟੀਮ ਜਿਹੜੀ ਉਹ ਵੇਅ ਆਊਟ ਤੇ ਵਰਕ ਕਰਦੀ ਉਹ ਫਿਰ ਅਗਲੀ ਟਵੀਟ ਆਈਂਦੀ ਮੈਂ ਤੁਹਾਨੂੰ ਕਿਹਾ ਸੀ ਨਾ ਭਾ ਇਦਾਂ ਕਰ ਸਕਦੇ ਆ ਆਪਾਂ ਐ ਕਰ ਸਕਦੇ ਉਹ ਉਹ ਚੀਜ਼ ਨੂੰ ਲੈ ਲੈ ਕੇ ਗਾਂ ਕਰਦਾ ਪਿਆ ਉਹਦਾ ਮੇਨ ਮਕਸਦ ਆ ਵੀ ਮੈਂ ਲਾਈਮਲਾਈਟ 'ਚ ਰਵਾਂ ਮੈਂ ਫੋਕਸ 'ਚ ਰਵਾਂ ਜਦ ਕਿ ਉਹ ਅੱਧੇ ਫੈਸਲੇ ਜਿਹੜੀ ਉਹ ਲੈ ਰਿਆ ਵਾ ਉਹ ਗਰਾਊਂਡ ਰਿਐਲਿਟੀ ਦਾ ਕੋਈ ਫਾਇਦਾ ਨਹੀਂ ਹੁਣ ਪਹਿਲਾਂ ਤੁਸੀਂ ਟੈਰਿਫ ਵਾਲਾ ਦੇਖ ਲਓ ਟੈਰਿਫ ਵਾਲਾ ਕੁਝ ਨਹੀਂ ਹੋਇਆ ਹੁਣ 30 ਦਿਨ ਲਈ ਗਾਂ ਸਸਪੈਂਡ ਕਰਦੇ ਆ ਹੁਣ ਅੱਗੇ ਤੋਂ ਅੱਗੇ ਸਸਪੈਂਡ ਹੋਈ ਨਹੀਂ ਬਟ ਇੱਕ ਵਾਰੀ ਹਰ ਜਗ੍ਹਾ ਰੌਲਾ ਪੈ ਗਿਆ ਹੈ ਲੇਕਿਨ ਕਹਿੰਦਾ ਮਤਲਬ ਕਿ ਇੱਕ ਵਾਰੀ ਹਲਾਣ ਦੀ ਤਾਕਤ ਰੱਖਦਾ ਵੈ ਕਿ ਮੈਂ ਸਾਰਿਆਂ ਨੂੰ ਹਿਲਾਣਾ ਚਾਹੁੰਦਾ ਆ ਜਾਂ ਉਹ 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 ਦੇ ਚ ਸ਼ੁਰੂ ਦੇ ਵਿੱਚ ਵੇਖੋ ਜੀ ਅਮਰੀਕਾ ਦੀ ਬੇਸ ਇਨਾ ਸਟਰੋਂਗ ਆ ਅਮਰੀਕਾ ਕੋਲ ਇੰਡਸਟਰੀ ਇਡੀ ਤਗੜੀ ਆ ਅਮਰੀਕਾ ਜੇਕਰ ਕੋਈ ਸਟੇਟਮੈਂਟ ਦਿੰਦਾ ਆ ਤਾਂ ਪੂਰੀ ਦੁਨੀਆ ਤੇ ਉਹਦਾ ਫਰਕ ਪੈਂਦਾ ਹੀ ਤਾਂ ਇਸ ਕਰਕੇ ਜੇ ਉਹ ਅਮਰੀਕਾ ਦਾ ਪ੍ਰੈਜ਼ੀਡੈਂਟ ਆ ਤਾਂ ਉਹ ਆਪਣੇ ਆਪ 'ਚ ਇੱਕ ਪਾਵਰ ਰੱਖਦਾ ਆ ਬਟ ਉਹਦਾ ਇਹ ਮਤਲਬ ਨਹੀਂ ਹੈ ਕਿ ਅਮਰੀਕਾ ਸਿਰਫ ਉਹਦੇ ਕਹਿੰਦੇ ਚ ਚੱਲੂਗਾ ਅਮਰੀਕਾ ਦੇ ਆਪਣੇ ਸਿਸਟਮ ਨੇ ਉਹਦੇ ਅਕੋਰਡਿੰਗਲੀ ਉਹਨਾਂ ਨੇ ਚੱਲਣਾ ਇੱਕ ਕੱਲੇ ਟਰੰ ਜਿਹੜੇ ਹੁਣ ਇਹਨੇ ਫੈਸਲਾ ਲਏ ਨੇ ਬੱਚਿਆਂ ਨੂੰ ਇੱਧਰ ਭੇਜਣ ਵਾਲੇ ਉਹ ਉਹਦੇ ਵਿੱਚ ਉਹ ਕਰ ਸਕਦੇ ਕਿਉਂਕਿ ਉਹਨੇ ਵੋਟਾਂ ਹੀ ਇਸੇ ਤੇ ਲਈਆਂ ਸੀਗੀਆਂ ਵੀ ਜਿਸ ਦਿਨ ਮੈਂ ਪਾਵਰ 'ਚ ਆਇਆ ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਆ ਉਹ ਰਿਪੋਰਟ ਕਰਾਂਗਾ ਜੇਕਰ ਜਿਹੜੇ ਨੌਜਵਾਨ ਹੈ ਜਿਨ੍ਹਾਂ ਕੋਈ ਪੇਪਰ ਨਹੀਂ ਹੈਗੇ ਡਾਕੂਮੈਂਟ ਨਹੀਂ ਹੈਗੇ ਜੇ ਉਹ ਕੈਨੇਡਾ ਜਾ ਕੇ ਸ਼ਿਫਟ ਹੁੰਦੇ ਨੇ ਕੀ ਉਹ ਸੇਫ ਹੋ ਜਾਣਗੇ ਕਿ ਜੇ ਕੈਨੇਡਾ ਵੀ ਉਹਨਾਂ ਨੂੰ ਰਿਪੋਰਟ ਕਰ ਸਕਦੀ ਹੈ ਨਾਲ ਵੇਖੋ ਜੀ ਅਗੇਨ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਜਦੋਂ ਪੋਰਟ ਆਫ ਐਂਟਰੀ ਤੇ ਜਦੋਂ ਜਦੋਂ ਵੀ ਉਹ ਪੋਰਟ ਆਫ ਐਂਟਰੀ ਤੇ ਹੁੰਦੇ ਨੇ ਜਿਹੜਾ ਐਸਟੀਸੀ ਦਾ ਐਗਰੀਮੈਂਟ ਦੇ ਉਹਨਾਂ ਨੂੰ ਉੱਥੇ ਅਸਾਈਲਮ ਸੀ ਕਰਨਾ ਪੈਂਦਾ ਤੇ ਆਪਣੇ ਡਾਕੂਮੈਂਟੇਸ਼ਨ ਦੇਣੀ ਪੈਂਦੀ ਹੈ ਪਰ ਜੇਕਰ ਉਹ ਕੈਨੇਡਾ ਹੁੰਦੇ ਨੇ ਤੇ ਉਹਨਾਂ ਨੇ ਪੁੱਛਣਾ ਵੀ ਤੇਰੀ ਪੋਰਟ ਆਫ ਐਂਟਰੀ ਕੀ ਸੀਗੀ ਉਹਨਾਂ ਨੇ ਕਿਹਾ ਮੈਂ ਯੂਐਸ ਤੋਂ ਆਇਆ ਉਹਨਾਂ ਨੇ ਕਿਹਾ ਨਹੀਂ ਫਿਰ ਅਸੀਂ ਤੈਨੂੰ ਅਸਾਈਲਮ ਇੱਥੇ ਨਹੀਂ 시 ਕਰਾ ਸਕਦੇ ਹਾਂ ਤੁਸੀਂ ਡਾਇਰੈਕਟ ਫੋਰ ਐਗਜ਼ਾਮਪਲ ਇੱਥੋਂ ਟੂਰਿਸਟ ਤੇ ਜਾਂਦੇ ਜੇ ਜਾ ਕੇ ਉੱਥੇ ਕਹਿੰਦੇ ਜੇ ਵੀ ਮੈਂ ਕੈਨੇਡਾ ਚ ਕਿ ਮੈਨੂੰ ਮੇਰੇ ਦੇਸ਼ ਤੋਂ ਖਤਰਾ ਆਇਆ ਜਾਂ ਮੈਨੂੰ ਕੋਈ ਪੋਲਿਟਿਕਲੀ ਖਤਰਾ ਆਇਆ ਮੇਰੀ ਜਾਨ ਨੂੰ ਖਤਰਾ ਆਇਆ ਤਾਂ ਤੁਸੀਂ ਉਹ ਪੋਰਟ ਆਫ ਐਂਟਰੀ ਤੇ ਲੈ ਸਕਦੇ ਜੇ ਜੇ ਹੁਣ ਅਮਰੀਕਾ ਦੀ ਪੋਰਟ ਆਫ ਐਂਟਰੀ ਉਹਨਾਂ ਨੇ ਆਲਰੇਡੀ ਜੇਕਰ ਉਹਨਾਂ ਨੇ ਅਸਾਈਲਮ ਸੀ ਕਰ ਲਿਆ ਫਿਰ ਉਹ ਦੁਬਾਰਾ ਕੈਨੇਡਾ ਨਹੀਂ ਉਸੀਂ ਲਗਾਤਾਰੀ ਚੈੱਕ ਕਰ ਰਹੇ ਸੀਗੇ ਹੁਣ ਕਰੰਟ ਪੋਜੀਸ਼ਨ ਕੀ ਚੱਲ ਰਹੀ ਹੈ ਤੁਹਾਡੇ ਕਰੰਟ ਪੋਜੀਸ਼ਨ ਇਹੀ ਹੈ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਰਾਈਟ ਨਾਓ ਜਿਨ੍ਹਾਂ ਦੇ ਜਿਨ੍ਹਾਂ ਕੋ ਕਾਗਜ਼ ਨਹੀਂ ਹੈਗੇ ਤੇ ਕ੍ਰਿਮੀਨਲੀ ਚਾਰਜ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਫੜ ਰਹੇ ਨੇ ਪਰ ਉਹ ਕੱਲੇ ਇੱਥੇ ਨਹੀਂ ਰੁਕਣਗੇ ਉਸ ਤੋਂ ਬਾਅਦ ਉਹਨਾਂ ਦਾ ਨੈਕਸਟ ਸਟੈਪ ਜਾਊਗਾ ਜਿਨ੍ਹਾਂ ਕੋ ਕੱਲੇ ਡਾਕੂਮੈਂਟੇਸ਼ਨ ਨਹੀਂ ਹੈਗੀ ਫਿਰ ਉਹਨਾਂ ਨੇ ਜਿਹੜਾ ਨਵਾਂ ਐਕਟ ਪਾਸ ਕੀਤਾ ਲੇਕਿਨ ਰੈਲੀ ਐਕਟ ਫਿਰ ਉਹ ਰੈਲੀ ਐਕਟ ਦੇ ਅੰਦਰ ਵੇਖਣਗੇ ਕਿ ਜਿਹੜਾ ਵੀ ਬੰਦਾ ਕੋਈ ਜਿਹੜਾ ਉੱਥੇ ਚਾਹੇ ਸਹੀ ਸਟੇਟਸ ਤੇ ਡਾਕੂਮੈਂਟ ਤੇ ਵੀ ਉੱਥੇ ਹੈਗਾ ਆ ਬਟ ਚੋਰੀ ਕਰ ਕੁਝ ਕੁਝ ਵੀ ਹੋਰ ਨਿੱਕਾ ਮੋਟੀ ਗਲਤੀ ਕਰਦਾ ਆ ਤੇ ਉਹਨੂੰ ਉਹ ਚਾਰਜ ਦੇ ਵਿੱਚ ਵੀ ਰਿਪੋਰਟ ਕੀਤਾ ਜਾਊਗਾ ਜਿਆਦਾਤਰ ਪੰਜਾਬੀ ਨਜ਼ਰ ਆਉਂਦੇ ਨੇ ਯੂਐਸ ਦੇ ਵਿਕੇ ਜਾਵੇ ਜਾਂ ਕੈਨੇਡਾ ਦੇ ਵਿੱਚ ਵਿਕੇ ਲੱਗਦਾ ਕਿ ਜਿਆਦਾ ਇੰਪੈਕਟ ਪਏਗਾ ਪੰਜਾਬ ਦੇ ਉੱਤੇ ਜਿਸ ਤਰ੍ਹਾਂ 18000 ਦੀ ਰੇਸ਼ੋ ਤੇ ਆ ਰਹੀ ਕਹਿੰਦੇ ਕਿ ਲੈਕਸ ਵਿੱਚ ਵੀ ਜਾ ਸਕਦੀ ਹੈ ਵੇਖੋ ਜੀ ਅਮਰੀਕਾ ਦੇ ਵਿੱਚ ਕੱਲਾ ਸਾਡੇ ਪੰਜਾਬੀ ਜਾਂ ਇੰਡੀਅਨਸ ਹੀ ਨਹੀਂ ਨੇ ਮੈਕਸੀਕੋ ਤੋਂ ਲੈ ਕੇ ਚਾਈਨਾ ਤੋਂ ਲੈ ਕੇ ਬਹੁਤ ਜਿਆਦੀ ਭਾਰੀ ਸੰਖਿਆ ਦੇ ਵਿੱਚ ਜਿਹੜੇ ਨੇ ਉੱਥੇ ਅਮਰੀਕਾ ਦੇ ਵਿੱਚ ਲੋਕੀ ਗਏ ਨੇ ਹੁਣ ਵੀ ਜਾ ਰਹੇ ਨੇ ਲਗਾਤਾਰ ਬਟ ਹੁਣ ਜਦੋਂ ਦੀ ਉਹਨਾਂ ਨੇ ਫੋਰਸ ਆਪਣੀ ਜਿਹੜੀ ਆ ਉਹ ਖੜੀ ਕਰ ਦਿੱਤੀ ਆ ਕਾਫੀ ਜਿਹੜੇ ਬਾਰਡਰਸ ਨੇ ਜਿਹੜੇ ਪਹਿਲਾਂ ਪੁਲਿਸ ਬਾਰਡਰ ਸੀਗੇ ਜਿੱਥੋਂ ਕ੍ਰੋਸਿੰਗ ਹੋ ਜਾਂਦੀ ਸੀ ਉੱਥੇ ਉਹਨਾਂ ਨੇ ਆਪਣੇ ਪ੍ਰੋਪਰਟੀ ਟੀਮਸ ਖੜੀਆਂ ਕਰਤੀਆਂ ਆ ਤੇ ਉੱਥੋਂ ਨਹੀਂ ਲੰਘ ਸਕਦੇ ਵੇਖੋ ਇਹਦਾ ਇਹ ਫੈਕਟ ਤੇ ਓਬਵੀਅਸਲੀ ਪਏਗੇ ਜਿਹੜਾ ਇਹਨੇ ਪੈਸੇ ਖਰਚ ਕੇ ਕੈਨੇਡਾ ਤੋਂ ਜਾਂ ਅਮਰੀਕਾ ਗਿਆ ਹੈ ਇੰਡੀਆ ਦੇ ਵਿੱਚੋਂ ਤਾਂ ਉਹਨਾਂ ਲਈ ਤੇ ਇੱਕ ਵਾਰੀ ਬਹੁਤ ਇੱਕ ਨਾਈਟਮੇਰੀ ਉਹਨਾਂ ਲਈ ਜਦੋਂ ਆ ਕੇ ਵਾਪਸ ਦੁਬਾਰਾ ਸਟਾਰਟ ਕਰਨਾ ਹੈ ਬਟ ਇੱਥੇ ਹੌਲੀ ਹੌਲੀ ਇਹ ਹੋ ਸਕਦਾ ਜੀ ਉੱਥੋਂ ਦੀਆਂ ਜੇਲ੍ਹਾਂਾਂ 'ਚ ਸਾਡੇ ਨਾਲੋਂ ਜੇਕਰ ਤੁਸੀਂ ਇੱਥੇ ਆ ਕੇ ਕਮ ਸੇ ਕਮ ਘਰ ਤੇ ਆਪਣੇ ਰਹਿ ਹੀ ਰਹੇ ਜੇ ਇਹ ਫਰਕ ਹੈਗਾ ਇਹ ਮੇਰਾ ਲਾਸ ਸਵਾਲ ਹੈ ਜੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਮਿਲਣ ਜਾ ਰਹੇ ਨੇ ਲੱਗਦਾ ਕਿ ਕੋਈ ਰੀਲੀਫ ਮਿਲ ਪਾਏਗੀ ਕਿਉਂਕਿ ਕਹਿੰਦੇ ਨੇ ਬੜੇ ਵਧੀਆ ਰਿਲੇਸ਼ਨਸ ਨੇ ਟਰੰਪ ਦੇ ਨਾਲ ਬਣਾਏ ਕੋਲੰਬੀਆ ਕਿ ਆਈ ਮੀਨ ਕੰਬੋਡੀਆ ਦੇਸ਼ ਦੇ ਨਾਲ ਇਹਨਾਂ ਨੇ ਉਹਨਾਂ ਦੇ ਦੇਸ਼ ਦੇ ਵਿੱਚ ਵੀ ਰਿਪੋਰਟ ਕਰਕੇ ਉਹਨਾਂ ਨੂੰ ਵਾਪਸ ਘੱਲਣ ਲੱਗੇ ਸੀਗੇ ਜੋ ਦੋਨਾਂ ਦਾ ਪਲੇਨ ਜਾ ਰਿਹਾ ਸੀਗਾ ਤੇ ਉੱਥੋਂ ਦੇ ਪ੍ਰਾਈਮ ਮਿਨਿਸਟਰ ਨੇ ਕਹਤਾ ਕਿ ਮੈਂ ਆਪਣੇ ਦੇਸ਼ ਦੇ ਵਿੱਚ ਇਹਨਾਂ ਨੂੰ ਨਹੀਂ ਉਤਰਨ ਦਊਂਗਾ ਤੁਸੀਂ ਵਾਪਸ ਲੈ ਜਾਓ ਉਹਨਾਂ ਨੇ ਜਦੋਂ ਹੀ ਵਾਪਸ ਗਏ ਨਾਲ ਦੀ ਨਾਲ ਹੀ ਉਹਨਾਂ ਨੇ ਕਿਹਾ ਵੀ ਤੁਹਾਡੇ ਦੇਸ਼ ਤੇ ਆਹ ਟੈਰਿਫ ਆਹ ਸੈਂਕਸ਼ਨ ਅਸੀਂ ਲਗਾਉਂਦੇ ਜੇਕਰ ਤੁਸੀਂ ਆਪਣੇ ਬੰਦੇ ਵਾਪਸ ਨਹੀਂ ਲੈਂਦੇ ਤਾਂ ਉਹਨਾਂ ਨੇ ਰਾਈਟ ਨਾਲ ਉਸੇ ਵੇਲੇ ਉਹਨਾਂ ਨੇ ਗੋਡੇ ਟੇਕ ਤੇ ਨਹੀਂ ਤੁਸੀਂ ਸਾਡੇ ਜਿਹੜੇ ਬੰਦੇ ਆ ਸਾਨੂੰ ਵਾਪਸ ਦੇ ਦਿਓ ਸੋ ਇਹ ਗੱਲ ਡਿਪੈਂਡ ਕਰਦੀ ਹੈ ਕਿ ਕੀ ਮੋਦੀ ਸਾਹਿਬ ਇਹ ਇਸ਼ੂ ਚੁੱਕਦੇ ਉੱਥੇ ਕਿ ਨਹੀਂ ਚੁੱਕਦੇ ਜੇਕਰ ਚੁੱਕਣਗੇ ਤਾਂ ਕੋਈ ਵੇ ਆਊਟ ਮੇਬੀ ਨਿਕਲ ਜਾਏ ਬਟ ਜੇ ਬਟ ਆਈ ਡੋਨਟ ਥਿੰਕ ਵੀ ਆਰੇ ਲਈ ਸੇਮ ਹੈ ਜੇਕਰ ਬਾਕੀ ਕੰਟਰੀਜ਼ ਨੂੰ ਕੱਢ ਰਹੇ ਨੇ ਤਾਂ ਇੰਡੀਆ ਲਈ ਕੋਈ ਸਪੈਸ਼ਲ ਐਗਜ਼ੈਂਪਸ਼ਨ ਨਹੀਂ ਰੱਖਣਗੇ ਬਿਲਕੁਲ ਬਿਲਕੁਲ ਸਪੈਸ਼ਲ ਜਿਹੜਾ ਹੈ ਉਹ ਨਹੀਂ ਟ੍ਰੀਟ ਚਾ ਉਹ ਕੀਤਾ ਜਾ ਸਕਦਾ ਲੇਕਿਨ ਕਿਤਨਾ ਕਿਤੇ ਪੰਜਾਬ ਦੇ ਲਈ ਅਤੇ ਪੂਰੇ ਭਾਰਤ ਲਈ ਇਹ ਬੜੀ ਵੱਡੀ ਖਬਰ ਹੈ ਕਿ 18000 ਦੇ ਕਰੀਬ ਜਿਹੜੀ ਰੇਸ਼ੋ ਸਾਹਮਣੇ ਆਈ ਹੈ ਕਿ ਭਾਰਤਿਆ ਨੂੰ ਜਿਹੜਾ ਹੈਡਪੋਰਟ ਕਰਨ ਜਾ ਰਹੀ ਹੈ ਯੂਐਸ ਲੇਕਿਨ ਲਗਾਤਾਰ ਹੀ ਬਹੁਤ ਸਾਰੇ ਜਿਹੜਾ ਵਿਦਵਾਨ ਨੇ ਉਹ ਕਹਿੰਦੇ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਸਾਨੂੰ ਡੋਂਕੀ ਲਗਾ ਕੇ ਜਿਹੜਾ ਹੈ ਕਿਸੇ ਵੀ ਕੰਟਰੀ ਵਿੱਚ ਨਹੀਂ ਜਾਣਾ ਚਾਹੀਦਾ ਲੇਕਿਨ ਕਿਤਨਾ ਕਿਤੇ ਨੌਜਵਾਨ ਨੇ ਨੌਜਵਾਨਾਂ ਦੇ ਵਿੱਚ ਹਮੇਸ਼ਾ ਹੀ ਜਿਆਦਾ ਜਲਦੀ ਜਿਹੜਾ ਹੈ ਚਾਹ ਹੁੰਦੀ ਹੈ ਕਿ ਅਮੀਰ ਬਣਨ ਵਾਸਤੇ ਜਾਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਲਈ ਜਿਹੜਾ ਹੈ ਚੰਗਾ ਰੋਜ਼ਗਾਰ ਜਿਹੜਾ ਕਮਾਉਣ ਵਾਸਤੇ ਹਮੇਸ਼ਾ ਹੀ ਵਿਦੇਸ਼ ਵੱਲ ਜਿਹੜਾ ਰੁਕ ਕਰਦੇ ਨੇ ਲੇਕਿਨ ਕਿਤਨਾ ਕਿਤੇ ਹੁਣ ਬਹੁਤ ਵੱਡੀ ਖਬਰ ਹੈ ਔਰ ਕੱਲ C17 ਦੇ ਵਿੱਚ 205 ਦੇ ਕਰੀਬ ਜਿਹੜੇ ਨੇ ਉਹ ਪੰਜਾਬੀ ਜਾਂ ਭਾਰਤੀ ਜਿਹੜੇ ਕਹਿ ਸਕਦੇ ਹਾਂ ਅਸੀਂ ਉਹ ਵਾਪਸ ਆ ਰਹੇ ਨੇ ਉਸ ਤੋਂ ਬਾਅਦ ਕਿੰਨੇ ਕੁ ਹੋਰ ਜਿਹੜੇ ਜਹਾਜ਼ ਇੱਥੇ ਪਹੁੰਚਣਗੇ ਇਹ ਤਾਂ ਸਮਾਂ ਹੀ ਦੱਸੇਗਾ ਲੇਕਿਨ ਕਿਤਨਾ ਕਿਤੇ ਕੱਲ ਸ਼ੁਰੂਆਤ ਜਿਹੜੀ ਆਉ ਹੋਣ ਜਾ ਰਹੀ ਹੈ ਕੈਮਰਾਮੈਨ ਜੈਪ੍ਰੀਤ ਨਾ ਗੁਰਪ੍ਰੀਤ ਸਿੰਘ ਗਲੋਬਲ ਪੰਜਾਬ ਟੀਵੀ ਅਮਿਸ਼ਾ ਸਾਹਿਬ